ਓਏ ਆ ਇੱਧਰਲੀ ਮਗਰ ਵਗ ਗਈ ਓਏ।
ਓਏ ਖੁਸ਼ੀ ਨੂੰ ਕਰੀ ਫੋਨ, ਸੰਗਲ ਚੱਕ ਲਿਆਊਗਾ।
ਮੇਰੇ ਕੋਲ ਤਾਂ ਫੋਨ ਨਹੀਂ।
ਆਏ ਤੂੰ ਕਰਦੇ।
ਤੂੰ ਆਪਦੇ wale ਤੋਂ ਕਰ।
ਉਹ ਕਰਦੇ ਪੇਚਕਸ ਵੀ ਨਹੀਂ।
ਚੱਕੀ ਹੈਲੋ ਕਰੀ ਓਏ,
ਪੀਤੀ।
ਹਾਏ ਕਰੀ, ਹਾਏ ਕਰੀ, ਇੱਥੋਂ ਦੇਖੀ ਓਏ।
ਐ ਨਹੀਂ ਨਿਕਲਦਾ ਦਾ ਵਧੀਆ, ਉਹ ਨਹੀਂ ਨਿਕਲਦਾ।
ਪੀਤੀ।
ਓਏ ਉੱਤੇ ਬੈਠ ਕੇ ਕੱਢ ਬਾਬਾ ਜੀ, ਜਿਹਦਾ
ਹਾਏ ਕਰੀ।
ਓਏ ਨਹੀਂ ਨਿਕਲਦਾ,
ਕੱਢਣਾ।
ਕਰੀ ਕਰਤਾ ਜੀ।
ਖੜ ਜਾ, ਨਿਕਲਦਾ ਹੁੰਦਾ ਇਹਨੂੰ ਮਾੜਾ ਮੂਹਰੋਂ ਸਾਰਾ ਲਾ
ਓਏ ਚੰਗਾ ਯਾਰ।
ਕੀ ਚੰਗਾ।
ਲਾਉਣੇ ਆ।
ਰਾਤ ਵੀ ਫਸ ਗਏ, ਤੂੰ ਹੁਣ ਵੀ ਫਸ ਗਏ।
ਲਾਵਾਂਗੇ, ਲੋੜ ਨਹੀਂ। ਮਾੜਾ ਸਾਰਾ ਮੂਹਰੋਂ ਚੱਕ ਲੈਣੇ ਆ।
ਦੱਬ ਲੈ ਉਹ ਮਾੜਾ ਜਿਹਾ ਦੱਬ।
ਫੁੱਲਾਂ ਨੂੰ ਤੇਰਾ ਤਾਂ ਚੱਕਣਾ ਪਊ ਯਾਰ ਫੇਰ।
ਮੈਂ ਤਾਂ ਹੋ ਜਾਂਦਾ।
ਮਾਰੀ ਮਾੜਾ ਖੁਸ਼ੀ ਨੂੰ ਫੋਨ ਕਰ, ਸੰਗਲ ਚੱਕ ਲੂ।
ਆ ਗਿਆ ਕੱਢਦੇ ਆ।
ਤੇ ਕੱਢਤਾ।
ਇੱਧਰ ਨੂੰ ਦੱਬੀਏ।
ਯਾਰ ਨੂੰ ਕਿਹਾ ਫੋਨ ਕਰ।
ਆ ਕੀ ਹੋ ਰਿਹਾ ਬਾਈ ਯਾਰ?
ਓਏ ਆ ਕਾਹਨੂੰ ਕਾਹਨੂੰ ਗਾਲਾਂ ਦਵਾਉਣਾ ਯਾਰ ਬੱਕਰੀ ਨੂੰ, ਉਰੇ ਡਾ ਕੇ ਖੜ
ਆ ਮੇਰਾ ਲੈ ਲਿਆ ਕਰ ਨਾ।
ਓਏ ਤੈਨੂੰ ਚਲਾਉਣਾ ਨਹੀਂ ਉਹਦਾ, ਕਰਨਾ ਨਹੀਂ ਪਿਆ ਨਾ ਬੁੰਡ ਧਰ ਕੇ।
ਗਿਆ। ਓਏ ਐਂ ਕੰਮ ਮਾਰੀ ਇਹਨੇ ਗੇਰ ਹੋਣਾ ਤਾਂ ਪਹਿਲਾਂ ਫਸਾਇਆ ਤੈਂ ਓਏ।
ਮੈਂ ਕਦੋਂ ਬਤਾਇਆ ਓਏ ਭੈਣ ਯਾਰ।
ਹੋਰ ਹੁਣ
ਭਾਵੇਂ ਦਾ ਬੰਦ ਵੀ ਤਾਂ ਹੀ ਖੜਾ, ਥੱਲੇ ਕਾਹਤੋਂ ਨਹੀਂ ਹੁੰਦਾ ਇਹ?
ਉਹ ਗੇਰ ਫਸਾ ਤੇ ਦੋ ਗੇਰ ਚ ਤਾਬ ਆ ਰਹੀ ਆ ਬਾਈ ਯਾਰ।
ਮੈਂ ਮੈਨੂੰ
ਨਾ ਇਹ ਚ ਗੜਿਆ ਗਿਆ ਤੀ ਲਾਉਣ ਨੂੰ ਆ ਟੋਏ ਚ।
ਓਏ ਆ ਦੇਖ ਯਾਰ ਪੀਤੀ ਆ।
ਲੈ ਆ ਫਾੜਾ ਲੱਗ
ਪੀਤੀ ਤੇ ਤੋਂ ਕੋਈ ਚੱਜ ਦਾ ਕੰਮ ਕਦੇ ਹੋਇਆ ਨਹੀਂ ਯਾਰ।
ਕੱਢ ਆ ਟਾਪਾ ਜਿਹਾ ਬਾਹਰ।
ਇਹਦੇ ਵਾਲੇ ਬਾਪੂ ਨਹੀਂ ਦਿਖਾ।
ਹੋਰ ਮੈਂ ਦਿਖਾਉਂ ਜਾ ਕੇ ਸਿੱਖ ਨੂੰ।
ਭੇਜ ਹੀ ਦੇ।
ਆ ਫੜੀ ਨਟ।
ਭੈਣ ਦੇ ਨੇ ਇੱਕ ਟਰਾਲੀ ਭਰੀ ਦੀ ਮਸਾਂ ਉਹੀ ਲਹਾਊ ਥੱਲੇ।
ਆ ਸਿਆਪਾ ਹੀ ਆ।
ਕੋਈ ਇੱਟ ਜਿਹੀ ਹੈਗੀ ਆ ਉਹਦੇ ਥੱਲੇ ਲਾਉਣ?
ਨਹੀਂ ਕਿਹੜਾ ਵਾ ਬਾਬਾ ਜੀ।
ਕੋਈ ਟਾਲ ਚ ਦੇਖ ਲੈ ਹੈ।
ਤੂੰ ਮੜਾ ਥੱਲੇ ਦਾ ਆਪਣਾ ਹੋਰ ਵਗ ਜੂ ਨਹੀਂ ਥੱਲੇ।
ਇੱਟ ਦਾ ਇੱਥੇ ਬਾਹਰੇ
ਕੋਈ ਬਾਹਲਾ ਤਾਂ ਹੁੰਦਾ
ਹੈਲੋ
ਪਈ ਆ। ਉਹ ਤੂੰ ਧਰ ਦੇਗਾ ਮੋਬਾਈਲ ਜਿਹਾ ਹੋ ਪਈਆਂ ਨੇ ਖੜਾ ਬੱਟਾ
ਮਹਾ।
ਹੈਲੋ, ਓਏ ਐਂ ਤਾਂ ਜਦੋਂ ਉਹਦੇ ਨਾਲ ਨਹੀਂ।
ਲਾਈ ਜੇ ਹੈਗੀ ਆ।
ਹੈਲੋ, ਉਹ ਕਾਹਨੂੰ ਹੁਣ ਤਾਂ ਗੇਰ ਤੇ ਬੜਾ ਜ਼ੋਰ।
ਉਹ ਥੱਲੇ ਨਹੀਂ ਆਉਂਦਾ ਇਹ ਤੋੜੇਗਾ ਕੁਛ, ਉਹ ਤੋੜੇਗਾ ਦਾ ਕੁਛ।
ਹਾਂ ਦੱਸ,
ਕਿਧਰੇ ਨੀ।
ਕਿਸੇ ਤੇ ਮਰਜ਼ੀ ਲਿਆ।
ਆਏ ਉਰੇ ਸਾਰੇ ਆਪੇ ਹੋਊ ਥੱਲੇ।
ਉਹ ਦੱਬ ਤੂੰ ਬਾਹਰ
ਹੋ
ਉਹ ਜਾ ਪਰ ਆਇਆ
ਹਿੱਲ ਗਿਆ ਦਿਮਾਗ ਤੇਰੇ ਯਾਰ ਦਾ।
ਟਰਾਲੀ ਦੇ ਉਰੇ ਲਵਾ ਲਿਆ ਚੌਂਕਾ ਲਵਾ
ਗੋਡੇ ਤਾਂ ਖਾਲੀ ਹੈ।
ਉਰੇ ਆਈ ਲਿਆ ਤੂੰ।
ਉਹ ਰੁਪਈਏ ਤਾਂ ਲੈ ਕੇ ਜਾਣੇ
ਟਰਾਲੀ ਦੇ ਚੌਂਕਾ।
ਓਏ ਉਹ ਤਾਂ ਖੁੰਡੇ ਵਾਲੇ ਤੋਂ ਲੈ ਲਓ ਨਾ।
ਉਹ ਛੱਡ ਦੇ ਨਾ, ਪੱਟ ਦੇ ਛੱਡ ਦੇ।
ਓਏ ਲਾ ਗਈ ਲਾਈ। ਹਾਂ ਹਾਂ, ਲੱਤ ਛੇਤੀ ਲੱਤ ਲੱਗੀ ਕਾ।
ਹੋਰ ਨਹੀਂ ਆਂਦੀ।
ਚੱਲ ਆ ਮਰਾ ਤੂੰ।
ਓਏ ਉਹ ਕਹੀ ਨਾ ਪੱਟ ਦੇ, ਮੜਾ ਟੋਆ ਥੱਲੇ ਲਾ ਦੇ।
ਆ ਸਟੈਂਡਾਂ ਦਾ ਟੁੱਟੇ ਤਾਂ ਬਣਾ ਥੱਲੇ।
ਓਏ ਥੱਲੇ ਆ ਕਿਸੇ ਨੂੰ ਯਾਰ।
ਲੱਗੀ।
ਦੱਬੀ ਕਰ ਮੜੀ ਹੋਰ।
ਉਹ ਟਰੈਕਟਰ
ਥੋੜੀ ਹੋਰ ਦੱਬ,
ਨਾ ਨਾ ਦੱਬੀ ਜਾਂਦੀ ਹੁਣ।
ਬਾਬਾ ਜੀ ਇਹ ਗੱਲ ਕਰਾਂ ਸੋਚ
ਥੋੜਾ ਜਿਹਾ ਦੱਬ ਦੇ।
ਹਾਂ ਸੇਵਕਾ।
ਲਾਈ ਓਏ।
ਤੁਸੀਂ ਲਾ ਕੇ ਯਾਰ ਬੰਦਾ।
ਇਹ ਤੈਨੂੰ ਕਰਦੇ ਕੋਈ ਨਹੀਂ ਪਤਾ ਨਹੀਂ ਬੰਦਾ ਉਹ ਗਾਣਾ ਵੀ ਓਏ ਇੱਧਰ ਨਾ ਖੁੰਝੇ ਚ ਇੱਕ ਦਾ ਬਣਾ ਹੋਊਗਾ। ਤੂੰ ਉਹ ਤੇ ਆਈ ਮਾਰ ਕੇ ਤੇ ਨਹੀਂ ਲੱਗਿਆ ਉੱਥੇ ਬਾਹਰ।
ਉਹ ਪਹਿਲਾਂ ਨਾਲੋਂ ਨੀਵਾਂ ਤਾਂ ਹੋ ਗਿਆ।
ਬੰਨ ਮਾਂ ਦਾ ਲੜਾ ਤੂੰ ਕਿੰਨੇ ਨਾ ਹੁਣ ਕੱਢਾ ਓਏ।
ਕੱਢ ਦੇ ਉਗਲਾ ਨੂੰ, ਕੱਢ ਦੇ ਉਗਲਾ।
ਜਵਾਕ ਲਈ ਨਾ ਹੋਵੇ। ਕੋਈ ਨਾ ਹੋਵੇ ਮੱਕੀ ਦਾ ਅੱਗੇ ਤੇ ਮੱਕੀ ਤੇ ਤੇਰੀ ਇੱਕ ਨਾਲ ਲਗਾ ਦਿੰਦਾ।
ਹੁਣ ਕਿਹਾ ਭੈਣ ਚੋਦ ਮੂਹਰੇ ਕਿਆ ਬੈਠਾ, ਥੱਲੇ ਉੱਤਰ ਮੂਹਰੋਂ।
ਓਏ ਪਰਲਾ
ਲਓ ਜੀ, ਸਾਡੇ ਹੁਣ ਇੱਕ ਹੋਰ ਕੋ ਸਾਹਿਬ ਆ ਗਏ, ਹੁਣ ਕੋ ਸਾਹਿਬ ਆਪ ਚੱਲਣਗੇ।
ਪੇਚਕਸ ਹੈਗਾ ਓਏ ਉਹ ਚ? ਆ ਚਾਬੀ ਡਾਲਣਾ, ਚਾਬੀ ਨਹੀਂ ਅੜਦੀ, ਪੰਨ ਹੀ ਅੜ।
ਉਹਨੂੰ ਦਾ ਯਾਰ ਜਿੱਤੇ ਵਿੱਚ ਅੰਦਰ ਨੂੰ ਵੱਡਾ ਹੀ
ਆ ਬਲੌਗ ਤੇ ਹੋ ਰਿਹਾ ਬਾਬਾ ਜੀ, ਪਰਲੇ ਪਾਸੇ ਡਾਵ ਨਾ ਪਾਨਾ ਉਰੇ। ਆ ਦੋ ਫਸੇ ਹੋਏ ਨੇ।
ਆ ਆ ਦੋਨੀ ਪੂਰਾ ਮੋੜਾ ਜ਼ਿਆਦਾ ਹੋਗਾ।
ਹਾਂ, ਤਾਂ ਉਹ ਪੜੂਤੇ ਨਾਲ ਚੱਕ ਦੇ, ਲਾ ਦੇ। ਸੌਖਾ ਹੋ ਲਿਆ, ਗੱਲ ਉਹ ਹੋ ਜੂ।
ਆਏ ਕਿੱਥੋਂ ਦਾ ਭਾਈ ਦੇਖੀ ਹੋਈ ਆਏ
ਕਿਵੇਂ ਖਿੱਚ ਲਏ,
ਤਾਂ ਕਹਿੰਦਾ
ਕਿਵੇਂ ਖਿੱਚ ਲਏ ਦੱਸੀ?
ਉਹ ਭੈਣ ਚੋਦ ਮੰਗ ਹੀ ਆ ਜੂ ਤੇ
ਉਹ ਮੰਗ ਆਇਆ ਕਿਵੇਂ ਆ ਜੂ ਯਾਰ, ਇਹਦਾ ਇੱਥੋਂ ਦਾ ਬਾਲਾ ਹੋ ਗਿਆ ਸੀ ਬਾਬਾ ਜੀ, ਮੈਂ ਮੁੜ ਕੇ ਆਇਆ ਪਹਿਲਾਂ।
ਕੋੜੀ ਵਾਂਗੂ ਕਰਦਾ ਇਹਦਾ। ਆ ਹੁਣ ਬਾਬਾ ਜੀ ਨੇ ਆ ਲਿਆਂਦਾ।
ਗਹਿਣੇ ਦੀ ਤੇ ਉਹ ਇਹਦਾ ਗੇਰ ਖਰਾਬ ਹੋ ਰਿਹਾ, ਇਹ ਆਪੇ ਹੀ ਫਸ ਗਿਆ ਜਦੋਂ ਖੜਾ ਹੋ ਗਿਆ ਬਾਬਾ ਜੀ।
ਲਾਉਣੀ ਪਊ ਹੁਣ।
ਨਾ ਲਾਉਂਦੇ ਕਿਉਂ ਆ? ਤਾਂ ਹੀ ਲੈ ਕੇ ਜਾਵਾਂਗੇ।
ਥੱਲੀ ਨਹੀਂ ਆਉਂਦਾ ਟਰੈਕਟਰ।
ਆ ਟਾਇਰ ਜਿਹਾ ਇਸੇ ਚ ਹੀ ਰੱਖ ਲੈ,
ਅੱਜ ਤੁਹਾਡੇ ਕੋਲ ਜੱਗਾ ਬਹੁਤ ਨਹੀਂ ਹੈਗਾ।
ਹਾਂ, ਆ ਤਾਂ ਠੀਕ ਹੈ। ਹੁਣ ਕੱਢ ਬਾਬਾ ਜੀ, ਹੁਣ ਕੱਢ।
ਇਹ ਰਹਿਣਾ
ਹੁਣ ਨਿਕਲੂਗਾ। ਹਾਂਜੀ ਵੀ ਦੋ ਗੇਅਰ ਫਸ ਗਏ ਇਹਦੇ ਇਕੱਠੇ।
ਅੱਜ ਜੱਗੇ ਨੂੰ ਕਿੱਥੇ ਛੱਡਿਆ ਸੀ?
ਆ ਰਾਏ ਦੇਣਾ ਇਹਨੇ।
ਇਹ ਲੜ ਗਿਆ।
ਭੈਣ ਵੀ ਲੰਘ ਜਾਵੇ, ਗੈਣ ਗੇੜ ਤਾਂ ਕੱਢ ਲਾ। ਤਾਂ ਹਾਈ ਲੋਕੀ ਨਹੀਂ ਵੀ ਉਹ ਕਰਨਾ। ਉਹ ਪਾਨਾ ਪਾ ਕੇ ਬਾਬਾ ਜੀ, ਉਰੇ ਪਾਨਾ ਲਾ ਕੇ
ਉਹ ਇੱਕ ਦੀ ਪਿੰਨੀ ਜੀ ਨਿਕਲ ਰਹੀ ਆ, ਉਹ ਜੋ ਖੜਾ ਹੋ ਜਾਂਦਾ ਆਪਦੇ ਆਪ ਹੀ ਜਾ ਕੇ ਪੈ ਜਾਂਦਾ। ਉਹ ਵਿਚਾਲੇ ਨੀ ਹੁੰਦਾ, ਉਹ ਰੋਕਣ ਨੂੰ ਦੇਖਾ ਆਪਾਂ ਲਿੱਕੀ ਜੀ ਲਾਈ ਹੁੰਦੀ ਇਹਦੇ।
ਜੱਗੇ ਨੂੰ ਕਿੱਥੇ ਛੱਡਿਆ ਤੁਸੀਂ ਅੱਜ?
ਜੱਗਾ ਅੱਜ ਹਰਾ ਹੁਰਾ ਲਿਆ ਰਿਹਾ।
ਤਾਂ ਹੀ ਤਾਂ ਭੈਣ ਤੋਂ ਟਰੈਕਟਰ ਖੜਾ ਹੋ ਗਿਆ ਅੱਜ।
ਅੱਛਾ ਜੀ,
ਹੋਰ
ਥੱਲੇ ਰੱਬ ਕੇ ਦੇਖ ਲੈਣੇ ਆ। ਓਏ ਯਾਰ ਤੂੰ ਬਾਬਾ ਜੀ, ਇਹ ਪਰਲੇ ਦੇ ਲਾ ਲਾ ਪਾਣੀ ਦਾ
ਉਹ ਕਲੱਚ ਦਾ ਬਲਾ
ਕਲੱਚ ਦਾ ਟੱਪ ਰੱਖਿਆ ਆਉਂਦਾ ਨਹੀਂ, ਇਕੱਠੇ ਦੋ ਸੇ ਨੇ।
ਹੈ।
ਅਰੇ ਦੇਖੀ ਜੋ
ਕਲੱਚ ਦਾ ਬੰਨਿਆ।
ਬਾਬਾ ਜੀ ਲੱਤ ਦਾ ਲੋਕ ਕਰਿਆ ਪਿਆ।
ਉਹ ਮੈਂ ਚਲਾ ਲਾਈਟਾਂ ਲੱਗ ਰਹੀਆਂ ਨੇ।
ਉਹ ਲੌੜਾ ਲੱਟੇ ਗੇਰ ਦਾ ਦੋ ਫਸ ਰਹੇ ਨੇ ਇੰਨੇ ਜਾ ਹੋਏ।
ਓਏ ਆ ਜਾਂਦੀ ਹੋਰ ਨਾ ਤਾਂ ਚੱਕਿਆ ਜਾਵੇ। ਉਹ ਦੇਖ ਬੱਤੀਆਂ ਯਾਰ।
ਮਰੀ ਜਾਣਾ ਕੋਈ ਮਰੀ ਵਿੱਚ ਤਾਂ ਹੀ ਸਿਰਫ
ਮੈਂ ਕਾਬੂ ਨੂੰ ਕਿਹੜਾ ਮਤਲਬ ਕਰ ਰਹੇ।
ਆ ਤੇ
ਲੋੜ ਦਾ
ਪਾਪਾ ਜੀ।
ਦੱਬ ਲਾ ਦੱਬ ਲਾ ਦੱਬ ਲਾ ਦੱਬ ਲਾ।
ਇਹ ਤਾਂ
ਇਹਦਾ ਤੋੜ ਥੱਲੇ ਨੂੰ ਬੰਦਾ।
ਥੱਲੇ ਨਾ ਦੱਬ ਵਾਲਾ, ਗੋਲੀ ਟੁੱਟ ਕੇ ਵੱਜੂ ਮੱਥੇ 'ਚ।
ਇੱਕ ਕੰਮ ਹੋਰ।
ਇਹ ਟਰਾਲੀ ਧੱਕੀ ਜਾਵੇ ਯਾਰ ਮੂੰਹ ਨੂੰ।
ਰੌਲਾ ਤਾਂ ਧੱਕਣ ਦੀ ਕਹਿੰਦੇ ਨਾ ਧੱਕ ਲਈਏ।
ਉਹ ਟਰਾਲੀ 'ਚ ਆਪਾਂ ਟੋਚਨ ਪਾ ਲਾ।
ਆ ਬਿਲ ਗਿਆ ਦੀ ਭੈਣ ਦੀ ਬੁੱਧੀ ਵੀ ਸਾਈਡ ਤੋਂ ਕਹਦੇ।
ਮਾੜਾ ਜਿਹਾ ਤਾਂ ਪਾ ਲਾਂਗੇ।
ਆਸਾ ਕੰਮ ਹੋ ਗਿਆ ਖਾਸਾ।
ਓਏ ਆ ਆ ਚਾਬੀ ਨਾ ਡਿੱਗੀ ਦੇ ਵਿੱਚ।
ਆਹ ਬੰਦੇ ਨੇ ਕਰਿਆ ਸਾਰੇ ਕਰਤੂਤਾਂ ਇਹਦੀਆਂ ਨੇ।
ਮੈਂ ਭੈਣ ਦਾ ਯਾਰ ਕਾਹਦੇ ਨਾਲ ਕਰਤਾ ਯਾਰ।
ਚੱਕ
ਉਂਗਲੀ ਮਰਵਾਉਂਦੀ ਹੁੰਦੀ ਆ, ਤੈਨੂੰ ਐ ਪਤਾ? ਆਹ ਬੰਦੇ ਦੀ ਉਂਗਲੀ ਰਹੀ ਆ ਭੈਣ ਜੋ।
ਬਈ ਇਹ ਗੇਰਾ ਐ ਗੇੜਾ ਦੇਣਾ ਪਊ ਕਿਸੇ ਪਾਸੇ ਮਾੜਾ ਮੋਟਾ ਹਲਾਏ ਤਾਂ।
ਅਸੀਂ ਤੂੰ ਉਧਰੋਂ ਦਾ ਤੈਨੂੰ ਓਏ
ਨਾ ਪੀਤੀ ਚਲਾਉਂਦਾ।
ਵਾਹ, ਇਹੀ ਚਲਾਉਂਦਾ ਸੀ।
ਆਹ ਦੀ ਯਾਰ, ਆਹ ਆਹ ਦੀ ਖਾਰਸਤਾਨੀ ਸਾਰੀ ਇਹਦੀ ਹੈ। ਬਾਬਾ ਜੀ ਨੇ ਤਾਂ ਬੈਕ ਮੋੜ ਲਈ ਸੀ ਗੱਡੀ।
ਉਹ ਕਲੇਸ਼ੇ ਨਹੀਂ ਕਰਦਾ ਤੂੰ ਮੈਨੂੰ ਦੁਬਾਰੇ ਦੱਸ ਸਮਾਰ ਕੇ ਖੜਾ।
ਰਾਜਾ ਬਹੁਤ ਦੂਰ ਲੈ ਆਇਆ ਸੀ।
ਕੱਟਣੀ ਦਾ ਪਾ ਰਿਹਾ ਮੈਂ ਇੱਕ ਥੋੜੀ।
ਨਾ ਨਾ, ਇੱਧਰ ਬਹੁਤ ਦੂਰ ਲੈ ਆਇਆ ਸੀ ਮੂਰੇ।
ਗੇਰ ਦੀ ਪੈ ਰਿਹਾ ਪ੍ਰਭਾਵ ਸਾਰਾ।
ਮੂਹਰੇ ਦਾ ਪਰ ਗੇਰੀ ਤੋਂ ਵੜ ਗਏ।
ਉਹ ਗੇਰ ਦੋ ਫਸ ਕੇ ਟਰੈਕਟਰ ਦਾ ਤੁਰਿਆ ਆਉਂਦਾ ਆਉਂਦਾ ਖੜ ਗਿਆ। ਇਹਦਾ ਯਾਰ ਸੇਵ ਕਦਾ।
ਅਰੇ ਆ ਜਾ।
ਹੈਲੋ, ਗੇੜਾ ਨਹੀਂ ਨਜ਼ਰ ਆਉਂਦਾ ਹੈਂਡਲ ਨਹੀਂ ਗੇੜਾ
ਸਤਿ ਸ਼੍ਰੀ ਅਕਾਲ ਜੀ ਜਨਾਬ, ਸਤਿ ਸ਼੍ਰੀ ਅਕਾਲ।
ਕਾ ਓਏ
ਉੱਥੇ
ਮਾੜਾ ਤਾਹਾਂ ਦਾ ਚੱਕੀ ਰੱਖਦਾ ਹਰਪ੍ਰੀਤ, ਇਹਨੂੰ ਗੇੜਾ ਕੱਢਿਆ ਦੱਬਣਾ ਪਊ।
ਓਏ ਤੂੰ ਤਾਂ ਯਾਰ ਆ ਤਾਂ ਉਹਨਾਂ ਜੰਪ ਲਾਈ ਜਾਂਦੀ ਆ ਦਹੀਂ ਉਹ ਪਾ ਦਿੰਦੇ ਆ, ਫਿਰ ਟਰਾਲੀ ਲੱਗੂ, ਫਿਰ ਉੱਥੋਂ ਤਾਂ ਚੱਕਿਆ ਜਾਊਗਾ।
ਮਾੜਾ ਜਿਹਾ ਗੇੜਾ ਆ ਗਿਆ ਕਦੋਂ ਬਈ ਫੇਰ ਨਿਕਲੂਗਾ। ਕਲੱਚ ਵੀ ਕੰਮ ਕਰਨੋਂ ਹਟ ਗਿਆ ਯਾਰ।
ਆ ਆ ਕਿੱਲੀ ਕੱਢ ਕੇ ਇੱਥੇ ਪਾ
ਬੜਾ ਯਾਰ ਆ ਫੜ ਕੇ ਰੱਖੋ ਨਕੰਮੇ ਆ।
ਔਰੋਂ ਫਿਰ ਉਹ
ਇਹ ਨਹੀਂ ਕਰਿਆ ਬੰਦ।
ਹਾਂ, ਇੱਥੋਂ ਸਟਾਰਟ ਕਰੂੰਗਾ ਜੀ ਹੁਣ।
ਬੜਾ ਦੱਬ ਲਾ ਅਰਪੀ ਤੇ ਫੇਰ ਲੱਗ ਜੂ।
ਆ ਉਹਦੇ ਉੱਥੇ ਪਾ ਦੇ, ਤਾਹਾਂ ਚ ਪਾ, ਤਾਹਾਂ ਚ। ਆਦਾ ਕਲੱਚ ਲੱਗਿਆ ਪਿਆ ਤੇ ਲੱਤ ਤਾਂ ਫਸਾਇਆ ਪਿਆ ਆਪਾਂ ਆ ਇਹ ਚ ਪਾ ਦੇ ਥੱਲੇ- ਹਾਂ।
ਕਲੱਚ ਛੱਡੋ ਫਿਰ, ਕਲੱਚ ਛੱਡੋ। ਪਰਾਂ ਹੋ ਜਾ ਓਏ।
ਛੱਡਦੇ ਆ ਭੈਣ ਦੀ ਇੱਟ ਤਾਂ ਨਹੀਂ ਹੈਗੀ ਕੋਈ?
ਉਹ ਕਈ ਪਾਸੇ ਜਾਂਦਾ ਦੂਰੀ ਚੰਗਾ ਭੁੱਲਦਾ ਯਾਰ ਅਖਬਾਰ ਤੋਂ।
ਹੈ ਓਏ, ਇੱਟ ਜੀ ਤਾਂ ਨਹੀਂ ਹੈਗੀ।
ਚੱਲ ਹੁਣ ਦੇ ਬਈ।
ਕੀ ਦੇ ਲੈ ਹੈ?
ਇਹੋ ਜਿਹੇ ਕੰਮ ਨਾ ਕਰਿਆ ਕਰੋ। ਹੋਰ
ਸਿੱਖਿਆ ਨਹੀਂ ਬਾਈ ਕੋਈ ਸਿੱਖਿਆ ਮੰਤਰੀ ਜੀ।
ਉਂਗਲ ਤਾਂ ਤੁਸੀਂ ਲਾਈ ਤੀ ਫੇਰ ਹੀ ਐ ਹੋਇਆ ਕੰਮ ਉਰੇ, ਉਂਗਲ ਹੀ ਮਰਵਾਉਂਦੀ ਹੁੰਦੀ ਆ ਬੰਦੇ ਨੂੰ।
ਓਏ ਐਡੀ ਦੂਰੋਂ ਬੜਾ ਖਿੱਚ ਰਿਹਾ ਨਾ ਇਹ।
ਕਿਹਨੇ ਲਈ ਸੀ ਉਹ?
ਉਹ ਟੇਟੂ ਆਇਆ ਫਿਰਦਾ ਇੱਥੇ ਕਰਦੇ ਇੱਕ ਉਹ ਉਹ ਫਿਰਦਾ ਜਿਹੜਾ ਉਹ ਲੀਲੀ ਸ਼ਰਟ ਵਾਲੇ ਦੀ, ਉਹਨੇ ਕਰਿਆ ਕੰਮ ਸਾਰਾ। ਮੈਂ ਕਿਹਾ ਬੈਕ ਲੈ ਜਾਣਾ, ਉਹ ਉੱਜੀ ਦੂਰ ਬੈਕ ਪਿੱਛੇ ਇੱਥੇ ਲਾ ਤੂੰ।
ਪੰਪ ਲਵੇ ਸਾਹਮਣੇ ਝਾਕ ਦੁਕਾਨ ਤੋਂ।
ਡਾ- ਡਾਕਟਰ ਵਾਲਾ ਮੁੰਡਾ
ਹਾਂ, ਉਹੀ ਡਾਕਟਰ ਵਾਲਾ।
ਕਿੱਧਰ ਨੂੰ ਕਹੂੰ ਵੀ ਇਹਨਾਂ ਨਾਲ ਰਹਿਣ ਨੂੰ ਹਟ ਤੇਰੇ ਤੇਰੀ ਸਾਈ ਬਣੀ ਲੱਤੀ।
ਇਹਦਾ ਕਸੂਤੇ ਕੰਮ ਕਰਦੇ ਨੇ।
ਦੇਖਣਾ ਯਾਰ ਤੂੰ ਆਸ਼ਾ ਚਲਾਉਂਦਾ ਰਿਹਾ ਹਨਾ, ਉਹ ਇਹਨੂੰ ਹਿਸਾਬ ਹੋਊਗਾ ਮਾੜਾ ਮੋਟਾ।
ਚੱਕ ਕੇ ਤੋਰੂਗਾ ਟਰੈਕ ਕਰ
ਉਹ ਮਨਿੰਦਰਾ, ਤੂੰ ਆਸ਼ੇ ਦਾ ਸ਼ਕੀਨ ਆ ਪੂਰਾ ਯਾਰ।
ਚੱਕ ਕੇ ਕੀ ਫਾਇਦਾ ਹੈਂਡਲ ਮਾਰਦਾ। ਹਾਂ, ਆਸ਼ੇ ਨਾਲ ਬਹੁਤ ਤੂੰ ਵਾਹਣ ਵਾਹਿਆ।
ਨਹੀਂ ਭੈਣ ਚੋਦ, ਅੜੇ ਕਿਵੇਂ ਦੋ ਕਿਹਨੂੰ ਆਇਆ ਸੀ ਵੀ ਉਹ ਛੋਟਾ ਗਿਰ ਲਾਦਾ ਹੈ
ਖੜਾ ਹੋ ਗਿਆ ਯਾਰ ਜਦੋਂ ਵਿੱਚੋਂ ਹੱਲ ਗਿਆ ਇਹਦੇ।
ਕਾਪੀ ਪੈ ਗਿਆ ਇਹਦੀ ਆ ਗੁੱਲੀ ਖੁੱਲੀ ਹੋਈ ਹੈ ਯਾਰ।
ਸਵਾਦ ਗੱਲ ਨੂੰ ਮੈਂ ਅਹ, ਇਹ ਜਦੋਂ ਰਾਜੇ ਨੇ ਲੈਤਾ ਇਹਦੇ ਨਾਲ ਪੈਂਟ ਭਾਈ, ਮੈਂ ਉੱਥੇ ਹਰ ਵੇਲੇ ਸਾਗਾ ਮਾਰੀ ਜਾਵਾਂ। ਮੈਂ ਕਿਹਾ ਲੈ ਦੂਜੇ ਘੱਟ ਤੋਂ ਤੀਜਾ ਪਾਦਾ, ਉਹ ਦੂਜੇ ਤੋਂ ਨਿਕਲੇ ਤੀਜਾ ਪੈ ਗਿਆ, ਤੀ ਚੋਂ ਬੰਦ ਹੋ ਜਾਏਗਾ ਕਰ ਉਹ ਨਿਕਲ ਗਿਆ ਭੈਣ ਚੋਦ ਹਲਾ ਲੂ ਕੇ।
ਨਾ ਤੈਨੂੰ ਆਸ਼ਾ ਜਿਹਾ ਚਲਾਉਂਦੇ ਰਹੇ ਹੋ ਤੁਸੀਂ, ਦੇਖ ਲੈ ਯਾਰ ਬਾਈ ਯਾਰ।
ਹਾਂ ਤੂੰ ਦੇਖ ਲੈ, ਮੈਂ ਤਾਂ ਨਵਾਂ ਮਾਡਲ ਚਲਾਉਂਦਾ ਰਿਹਾ।
ਇਹ ਨਵਾਂ ਤਾਂ ਹੈਗਾ ਓਏ।
ਨਹੀਂ ਸੀਗਾ ਉਹ।
ਮੈਂ ਤੇ ਵੀਡੀਓ ਬਣਾਈ ਜਾਂਦਾ।
ਚਲੋ ਅੱਜ ਆਪਾਂ ਕੱਢ ਕੁੱਟ ਲਾਂਗੇ ਮਿੱਟੀ, ਕੱਲ ਨੂੰ ਪਾ ਦਾਂਗੇ, ਅੱਜ ਅੰਦਰ ਲਾ ਦਾਂਗੇ।
ਜਿਹੜਾ ਬੰਦਾ ਫਿਰਦਾ ਇਹ ਬਹੁਤ ਜ਼ਿਆਦਾ ਬੇਕਾਰ ਬੰਦਾ ਜੀ ਸਾਡੇ ਸਾਰੇ ਫਾਫੜਿਆਂ ਚ।
ਨਾਲੇ ਉਹ ਵੀ ਐ ਕੱਲ ਨੂੰ ਮੱਲ ਲੱਤ ਲੂਗਾ ਵੀ ਫਿਰ ਤੇੜਾ ਤੂੜਾ ਬੰਦ ਕਰੂ ਸਾਰੀਆਂ ਅੱਡੀਆਂ ਨਾਲ ਉਹ।
ਮਹਿੰਦਰਾ ਚਾਹ ਹੀ ਕਰ ਲਿਆ ਹੁੰਦਾ ਓਏ। ਉਹ ਬਿਸਕੁਟ ਪਏ ਹੁੰਦੇ ਇਹਦੇ ਲਈ।
ਸਿੰਦੇ ਬਾਬੇ ਤੋਂ ਭਰਾ ਬਣਵਾ ਕੇ ਲਈਏ, ਕਹਿੰਦਾ ਬਾਬਾ ਮੋੜ ਕੋਟ ਕੋਠੇ ਤੇ ਪਾਵਾਂਗੇ ਤੇਰੇ।
ਹੈ ਗੱਗੀ,
ਸੰਘਰਸ਼ ਵੀ ਅੱਗੇ
ਉਹ ਤੁਰਿਆ ਨਹੀਂ, ਉਹਨੂੰ ਫੋਨ ਕਰ ਯਾਰ।
ਬਿਸਕੁਟ ਤਾਂ ਲਿਆ ਦੇ ਉਹਨੂੰ ਕਹਦੇ।
ਦੁਬਾਰੇ ਮਾਰ ਫੋਨ ਉਹਨੂੰ।
ਉਹਨੇ ਮੈਨੂੰ ਐਂ ਲੱਗਦਾ ਯਾਰ ਹੈ ਜਿਵੇਂ ਘੁੰਮ ਕੇ ਸਕੂਟਰੀ ਜੀ ਦੁਬਾਰੇ ਉੱਧਰ ਚੱਕ ਦਿੰਦੀ ਆ।
ਓਏ ਜੇ ਤੁਸੀਂ
ਖੜੀ ਆ ਯਾਰ।
ਉਹ
ਹਾਂ, ਉਹ ਚਿੱਟੇ
ਸ਼ਾਮੇ ਨੂੰ ਗੱਲ ਮੰਨੋ,
ਦੇਖ ਖੜੀ।
ਰੰਗੀ ਆ, ਉਹ ਤੇ ਚਿੱਟੀ ਤੇ ਆਇਆ। ਉਹ ਤਾਂ ਮੈਨੂੰ ਐਂ ਲੱਗਦਾ ਆਮਣੀ ਲੈ
ਉਹ ਆਪਣਾ ਟੋਚਨ ਕੌਣ ਲਿਆ ਰਿਹਾ ਬਾਬਾ ਜੀ?
ਖੁਸ਼ੀ।
ਖੁਸ਼ੀ ਵਾਲਾ ਹੀ ਆਊ।
ਖੁਸ਼ੀ ਨਹੀਂ ਆਉਂਦਾ ਭਰਾ।
ਉਹਦਾ ਨਹੀਂ ਤਾਂ ਕਿਹਦੇ ਕੋਲੇ ਖੜਾ ਹੋਵੇ, ਗੱਲਾਂ ਮਾਰੀ ਜਾਂਦਾ।
ਨਾ, ਉਹ ਸਾਡੇ ਨਾਲ ਜਦ ਚਿੱਟੀ ਜੀ ਲੈ ਕੇ ਆਇਆ ਬਾਈ।
ਅਸਲ ਦਾ ਤਾਂ ਗੁੱਲਾ ਕੱਢੋ ਯਾਰ ਕਿਸੇ ਲੋਟੇ ਯਾਰ।
ਉਹ ਪਿੱਛੇ ਲਵੇ ਹੋ।
ਫਿਰ ਕੀ ਹੋਊਗਾ?
ਆਈ ਦਾ ਖੜਾ ਛੁੱਟ ਜੂ ਇਹਦਾ, ਫੇਰ ਕੀ ਹੋ ਜੂ।
ਥੱਲੇ ਡਿੱਗ ਗਿਆ ਫਿਰ ਤਾਂ ਨਿਕਲ ਹੀ ਆਊ ਯਾਰ।
ਹੋਰ ਹੁਣ ਤੂੰ ਸੰਗਲ ਮੰਗਾ ਤੋ ਯਾਰ, ਕਿਸੇ ਲੁੱਟ ਦਾ ਗੁੱਲਾ ਕੱਢ ਯਾਰ।
ਗੁੱਲਾ ਨਿਕਲਦਾ ਨਹੀਂ।
ਜੇ ਹੈ ਓਏ ਤੂੰ ਆਇਆ
ਨਿਕਲਦਾ
ਕਿਆ ਇੱਥੇ ਲਾ ਕੇ ਉਹ ਚਮਚਾ ਯਾਰ।
ਜਿਹਦੇ ਨਾਲ ਹਿਲਾ ਕੇ ਜੇ ਨਿਕਲਦਾ ਨਹੀਂ, ਉਹ ਕੁੜਕੇ ਨਾਲ ਚੱਕ ਕੇ ਟਰਾਲੀ।
ਟਰਾਲੀ ਨਹੀਂ ਚੱਕਦਾ ਉਹ, ਪੰਪ
ਟਰਾਲੀ ਥੋੜੀ ਚੱਕੂ ਉਹ।
ਹਾਂ।
ਮਾੜਾ
ਉਹਦੇ ਪੰਪ ਪਾੜਦਾ,
ਉਹ ਯਾਰ ਲੈਫਟ ਚੱਕ ਲੈਂਦੀ ਹੁੰਦੀ ਆ ਟਰੈਕਟਰ ਦੀ।
ਮੋਟਾ ਤਾਂ ਹੈ ਤੂੰ
ਉਹਦੇ ਪੰਪ ਪਾੜਦਾ।
ਹਾਂ ਸੁੱਖੇ ਵੀਰ ਬਣ ਕੇ ਆਈ ਯਾਰ,
ਉਦੋਂ ਵੀ ਨਿਕਲਦਾ।
ਨਾ ਇਹ ਇਹ ਸੈਲਫ ਸੈਲਫ ਚੱਕਦਾ ਉਹ ਹੈਂਡਲ ਤੇ ਉਹ।
ਤੈਨੂੰ ਟਰੈਕਟਰ ਹੈਗਾ।
ਕੁਛ ਨਹੀਂ ਚੱਕਦਾ ਤਾਂ ਯਾਰ।
ਅੱਛਾ ਯਾਰ,
ਘਾਟ ਹੀ ਨਹੀਂ ਹੁੰਦਾ ਜਾਨੀ।
ਕਿੰਨਾ ਕੁ ਲੱਗ ਜੂ?
ਓਏ ਤੂੰ ਸੰਗਲ ਲਿਆ ਯਾਰ, ਫੇਰ ਦੇਖਾਂ। ਚੰਗਾ ਕਦੇ ਬਸ ਠੀਕ ਆ।
ਨਾ ਫਿਰ ਤੁਸੀਂ ਐ ਆਹ ਟਰੈਕਟਰ ਹਲਾਂ ਨਾਲ ਹੀ ਧੱਕ ਲਓ ਨਾ ਬਾਲਾ ਜਾ ਟਰਾਲੀ ਲਾ ਕੇ।
ਕੀ ਕਹਿੰਦਾ
ਹਾਂਜੀ ਬੰਦੇ।
ਹਰਪ੍ਰੀਤ, ਇਹਨੂੰ ਟਰਾਲੀ ਨੂੰ ਹਿਲਾ ਕੇ ਜੇ ਆਪਾਂ ਗੁੱਲਾ ਕੱਢ ਲੈਨੇ ਆ,
ਹਾਂ ਹੋਰ
ਚੱਕਿਆ ਨਹੀਂ ਜਾਂਦਾ।
ਟਰੈਕਟਰ ਥੱਲੇ ਆਜੂ, ਢਾਬ ਘੱਟ ਜੂ, ਗੇਅਰ ਨਿਕਲ ਜੂ।
ਟਰਾਲੀ ਗਾਂ ਤੱਕ ਧੱਕ ਦੋ, ਫਿਰ ਟਰਾਲੀ ਨਿਕਲ ਜੂ।
ਓਏ ਆਹ ਵਾਹਣ ਕੀ ਦਾ ਓਏ?
ਆ
ਆਹ ਰਣਧੀਰ ਦੇ
ਇਹਦਾ ਦੁਸ਼ਮਣਾਂ ਦਾ
ਦੋਸ ਕਿਹਦਾ ਕਿਹਦਾ ਓਏ?
ਇਹਦਾ ਰਣਧੀਰ ਦੀ ਹੈਗਾ ਤਾਂ ਬਹਾਨਾ।
ਉਹ ਇੱਥੋਂ ਤਾਂ ਹੋ ਜੂ ਬੈਕ।
ਰਣਧੀਰ ਚ ਤੱਕ ਟੁੱਟ ਰਹੀ
ਆ ਭਾਈ ਭਾਈ
ਮਾੜਾ ਜਿਹਾ
ਭਾਈ
ਹੈ ਉਹ ਹੋਣਾ ਨਹੀਂ, ਕੁਛ ਨਹੀਂ ਕਰਨਾ ਉਹਨੇ ਯਾਰ।
ਕੁਛ ਉਹ ਕਰ ਯਾਰ। ਕਿਹਨੇ?
ਮਗਰੋਂ ਕੀ ਕਰੂਗਾ?
ਰਣਧੀਰ ਨੇ ਤੱਕ ਪਈ ਛੱਡੀ ਤਾਂ ਕਿਉਂ ਬਾਹੀ ਨਾਲ ਅਗਲੇ ਦੀ ਹਾਲਾਤ ਨੇ
ਨਾ ਹਲ ਜੇ ਲਾ ਕੇ ਧੱਕ ਦੇ ਮੜੀ ਜੀ।
ਤੂੰ ਯਾਰ ਆ ਤਾਂ ਡਿੱਗ ਸਕਦਾ ਟਰੈਕਟਰ
ਜਾਣਾ ਯਾਰ।
ਉਹ ਖੜਿਆ।
ਤਾਂ।